ਜੇ ਸੌ ਸੇਵਾਦਾਰ ਵੀ ਨਾਲ ਜੁੜ ਗਏ ਨਾ, ਉਹ ਵੀ ਰੋਟੀ ਖਾ ਲੈਣਗੇ। ਮੈਂ ਤਾਂ ਨਹੀਂ ਦੇਖਿਆ ਕਿਤੇ ਭੁੱਖਾ ਮਰਦਾ ਕੋਈ, ਵੀ ਨਾਮ ਜਪਦੇ ਕਿਤੇ ਭੁੱਖਾ ਮਰ ਗਿਆ ਹੋਵੇ ਕੋਈ। ਸਾਧ ਸੰਗਤ ਕਿਹਾ ਸੀ ਛੇ ਛੇ ਮਹੀਨੇ ਦਾ ਰਾਸ਼ਨ ਪਾ ਲਓ, ਕਿਹਾ ਸੀ ਵੀ ਅੱਗੇ ਸਮਾਂ ਬੜਾ ਭਿਆਨਕ ਹੈ, ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੁਹਾਨੂੰ ਰਾਸ਼ਨ ਨਹੀਂ ਮਿਲਣਾ, ਪੈਸੇ ਵਾਧੂ ਨੇ, ਛੇ ਛੇ ਮਹੀਨੇ ਦਾ ਰਾਸ਼ਨ ਪਾ ਲਓ। ਪਾਇਆ ਨਹੀਂ ਕਈਆਂ ਨੇ। ਯੂਰਪ 'ਚੋਂ ਦੇਖੋ ਸਪੇਨ ਹੜ੍ਹ ਆਇਆ ਨਾ, ਕਾਰਾਂ 'ਚੋਂ ਨਿਕਲਿਆ ਨਹੀਂ ਗਿਆ, ਅਤੇ ਜਿਹੜੇ ਸਟੋਰ ਸੀ ਨਾ ਜਿਨ੍ਹਾਂ ਦੇ ਵਿੱਚ ਰਾਸ਼ਨ ਸੀ ਉਹ ਪਾਣੀ ਨਾਲ ਭਰ ਗਏ। ਹੁਣ ਲੋਕ ਪੈਸੇ ਚੱਕੀ ਫਿਰਦੇ ਨੇ, ਰਾਸ਼ਨ ਹੈ ਹੀ ਨਹੀਂ। ਛੇ ਮਹੀਨੇ ਦਾ ਰਾਸ਼ਨ ਪਾ ਕੇ ਰੱਖਣਾ ਚਾਹੀਦਾ ਘਰ, ਸਮਾਂ ਕੀ ਪਤਾ ਕਿੱਦਾਂ ਕਿੱਦਾਂ ਦਾ ਆਉਣਾ। ਵੱਡੇ ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਦਸ ਕੁਇੰਟਲ ਕਣਕ ਚਾਹੀਦੀ ਹੈ, ਜੇ ਕੱਲ੍ਹ ਨੂੰ ਸੰਗਤ ਆ ਜੇ ਰੋਟੀ ਤਾਂ ਖਵਾ ਦੋਗੇ, ਚਾਰ ਪਾਇਆ ਹੋਣਾ ਚਾਹੀਦਾ। ਪੰਜ ਕੁਇੰਟਲ ਦਾ ਹੀ ਚਾਰ ਪਾ ਕੇ ਰੱਖਿਆ ਹੋਇਆ, ਚਾਰ ਪੰਜ ਕੁਇੰਟਲ ਚਾਰ ਪਾ ਕੇ ਰੱਖਿਆ ਹੋਇਆ। ਸਾਧ ਸੰਗਤ ਸੰਤ ਕਰਤਾਰ ਸਿੰਘ ਜੀ ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਚਾਰ ਜ਼ਰੂਰ ਪਾ ਲਿਓ ਭਾਈ। ਸੇਵਾਦਾਰ ਕਹਿੰਦੇ ਕਾਹਦੇ ਵਾਸਤੇ ਜੀ? ਕਹਿੰਦੇ ਰੋ ਦਾਲ ਨਹੀਂ ਮਿਲਣੀ, ਸਬਜ਼ੀ ਵੀ ਨਹੀਂ ਮਿਲਣੀ, ਕੋਈ ਸਮਾਂ ਐਸਾ ਆਏਗਾ ਗੁਰੂ ਘਰ 'ਚ ਪ੍ਰਸ਼ਾਦਾ ਮਿਲੇਗਾ। ਜਿੱਦਾਂ ਦੇ ਪਾਪ ਵੱਧ ਰਹੇ ਨੇ ਨਾ, ਸਾਧ ਸੰਗਤ ਅਰਦਾਸ ਤਾਂ ਕਰ ਰਹੇ ਆ ਵੀ ਮਹਾਰਾਜ ਜੰਗਲਾਂ 'ਚ ਰਿਹਾ ਨਹੀਂ ਜਾਣਾ, ਆਪ ਜੀ ਕਿਰਪਾ ਕਰ ਦਿਓ, ਪਰ ਲੋਕਾਂ ਦੇ ਹਾਲਾਤ ਨਹੀਂ ਰਹੇ। ਇੰਨਾ ਪਾਪ ਵੱਧ ਗਿਆ, ਦੇਖ ਕੇ ਰੋਣਾ ਹੀ ਆਉਂਦਾ ਵੀ ਆ ਹੋ ਕੀ ਰਿਹਾ। ਇੰਨਾ ਪਾਪ ਵੱਧ ਗਿਆ, ਨਾ ਦੇਖਿਆ ਜਾਂਦਾ ਨਾ ਸੁਣਿਆ ਜਾਂਦਾ। ਕਿਉਂ? ਸਤਸੰਗ ਨਹੀਂ ਕੀਤਾ, ਕਿਸੇ ਸਾਧੂ ਦਾ ਸੰਗ ਨਹੀਂ ਕੀਤਾ। ਜੇ ਇਹੀ ਬੰਦੇ ਨੇ ਸਤਸੰਗ ਕੀਤਾ ਹੁੰਦਾ ਤਾਂ ਪਾਪ ਤੋਂ ਪਿੱਛੇ ਹਟ ਜਾਂਦਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ, ਉਹ ਪਿਆਰਾ ਲੱਗਦਾ। ਕਿਉਂ ਪਿਆਰਾ ਲੱਗਦਾ? ਵੀ ਸਤਸੰਗ ਨਹੀਂ ਕੀਤਾ। ਸੋ ਸਾਧ ਸੰਗਤ ਮੂਲ ਮੰਤਰ ਸਾਹਿਬ ਨਾਲ ਜੁੜੀਏ, ਵਾਹਿਗੁਰੂ ਸ਼ਬਦ ਨਾਲ ਜੁੜੀਏ। ਜੇ ਪੈਸੇ ਹੈ ਨੇ ਨਾ ਕੋਲ, ਛੇ ਕੁ ਮਹੀਨੇ ਦਾ ਰਾਸ਼ਨ ਪਾ ਕੇ ਰੱਖੋ। ਜਿਹੜੀ ਚੀਜ਼ ਨਹੀਂ ਖਰਾਬ ਹੁੰਦੀ ਰੱਖੋ ਆਪਣੇ ਘਰ। ਟਾਰਚ ਵੀ ਹੋਣੀ ਚਾਹੀਦੀ ਹੈ, ਚਾਰ ਰੱਖੋ, ਜੇ ਸਬਜ਼ੀ ਦਾਲ ਨਾ ਮਿਲੀ ਚਾਰ ਨਾਲ ਹੀ ਬੰਦਾ ਖਾ ਲੈਂਦਾ। ਉਹ ਦੇਖੋ ਸਪੇਨ ਦੇ ਵਿੱਚ ਦੋ ਸਾਲ ਹੋ ਗਏ ਕਹਿੰਦੇ ਆ ਵੀ ਛੇ ਛੇ ਮਹੀਨੇ ਦਾ ਰਾਸ਼ਨ ਜ਼ਰੂਰ ਪਾ ਲਓ ਭਾਈ, ਉੱਥੇ ਪਾਇਆ ਨਹੀਂ, ਆਪਣੀਆਂ ਸੰਗਤਾਂ ਨੇ ਪਾਇਆ ਹੋਇਆ, ਉਹ ਉਹਨਾਂ ਦਾ ਬਚਾਅ ਹੋ ਗਿਆ। ਸਪੇਨ 'ਚ ਸੰਗਤ ਰਹਿੰਦੀ ਹੈ, ਹੰਸਰਾਜ ਸਿੰਘ ਸਪੇਨ ਤੋਂ, ਇਟਲੀ ਵੀ ਸੰਗਤ ਹੈਗੀ ਹੈ। ਹੁਣ ਦੇਖਦੇ ਨੇ ਵੀ ਮਹਾਂਪੁਰਖਾਂ ਨੇ ਦੋ ਸਾਲ ਪਹਿਲੇ ਪਹਿਲਾਂ ਗੱਲ ਕਹੀ ਸੀ।
ਸਟੋਰਾਂ ਦੇ ਵਿੱਚ ਪਾਣੀ ਭਰ ਗਿਆ ਸਾਧ ਸੰਗਤ, ਪਤਾ ਹੀ ਨਹੀਂ ਲੱਗਿਆ ਵੀ ਪਾਣੀ ਆਇਆ ਕਿੱਥੋਂ ਆ। ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ। ਜਿਨ੍ਹਾਂ ਨੇ ਛੇ ਮਹੀਨੇ ਦਾ ਪਾਇਆ ਉਹ ਮੌਜਾਂ ਲੈਣਗੇ, ਬਾਕੀ ਹੁਣ ਦੇਖਦੇ ਆਸੇ ਪਾਸੇ ਨੂੰ ਵੀ ਕੀ ਬਣ ਗਿਆ। ਮਹਾਂਪੁਰਖ ਵੱਡੇ ਕਿਹਾ ਕਰਦੇ ਸੀ, ਕਹਿੰਦੇ ਸੱਤਰ ਫੁੱਟ ਪਾਣੀ ਆਉਣਾ। ਹੁਣ ਤੁਸੀਂ ਸੋਚ ਲਓ ਵੀ ਸੱਤਰ ਫੁੱਟ ਕਿੰਨਾ ਹੁੰਦਾ। ਤੁਹਾਨੂੰ ਡਰਾ ਨਹੀਂ ਰਹੇ, ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ, ਫਿਰ ਸਮਾਂ ਨਹੀਂ ਮਿਲਣਾ। ਆਹ ਜਿਹੜਾ ਨਾਮ ਹੈ ਨਾ ਤੁਹਾਡਾ, ਜੇ ਹੁਣ ਤੁਸੀਂ ਨਾਮ ਜਪੋਗੇ, ਜਿਹੜਾ ਤੁਹਾਡਾ ਪ੍ਰਕਾਸ਼ ਹੈ, ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ। ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ, ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ, ਜੇ ਤੁਸੀਂ ਨਾਮ ਜਪਦੇ ਹੋ, ਤੁਹਾਡੇ ਕਰਕੇ ਪਿੰਡ ਦਾ ਬਚਾਅ ਹੋ ਜਾਣਾ। ਜੇ ਤੁਸੀਂ ਨਾਮ ਜਪਦੇ ਹੋ, ਮੂਲ ਮੰਤਰ ਸਾਹਿਬ ਕਰਦੇ ਹੋ, ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ ਕਰਕੇ। ਜਿਹੜੇ ਜੇ ਜਿਹੜੇ ਪਿੰਡ 'ਚ ਨਾਮ ਨਹੀਂ ਜਪਿਆ ਜਾਂਦਾ, ਜਿਹੜੇ ਸ਼ਹਿਰ 'ਚ ਨਾਮ ਨਹੀਂ ਜਪਿਆ ਜਾਂਦਾ, ਪਾਪ ਬਹੁਤ ਵੱਧ ਰਿਹਾ, ਸਾਧ ਸੰਗਤ ਫਿਰ ਕੋਈ ਬਚਾ ਨਹੀਂ ਸਕਦਾ। ਮਹਾਰਾਜ ਨੇ ਸਜ਼ਾ ਦੇਣੀ ਦੇਣੀ ਹੈ। ਸੋ ਆਓ ਮੂਲ ਮੰਤਰ ਸਾਹਿਬ ਨਾਲ ਜੁੜੀਏ ਆਪਾਂ, ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਆਏ ਆ ਸੰਸਾਰ ਤੇ ਨਾਮ ਜਪਣ ਵਾਸਤੇ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਰਾਮਦਾਸ ਮਹਾਰਾਜ ਕਹਿ ਰਹੇ, ਐਸੇ ਗੁਰੂ ਨਾਨਕ ਜੇ ਤੂੰ ਜੁੜੇਗਾ ਤੈਨੂੰ ਅੰਤ ਵੇਲੇ ਛਡਾ ਲੈਣਗੇ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾਓ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਹਜੇ ਵੀ ਸਮਾਂ ਜਿਨ੍ਹਾਂ ਨੇ ਮੂਲ ਮੰਤਰ ਨਹੀਂ ਲਏ, ਵਾਹਿਗੁਰੂ ਸ਼ਬਦ ਜਪਾਂਗੇ। ਜਪ ਕੇ ਦੇਖੋ, ਸੁਭਾਅ ਬਣਾਓ। ਪਹਿਲਾਂ ਪਹਿਲਾਂ ਸੁਭਾਅ ਬਣਾਉਣਾ ਪੈਂਦਾ। ਨਾਮ ਜਪਣ ਨੂੰ ਕਿਸੇ ਦਾ ਵੀ ਦਿਲ ਨਹੀਂ ਕਰਦਾ। ਜੇ ਕਹੇ ਆਪਣੇ ਨਾਮ ਜਪਣ ਨੂੰ ਰੋਟੀਆਂ ਅੱਠ ਪਈਆਂ ਹੋਣ, ਖਾ ਜਾਣੀਆਂ। ਪਰੌਂਠਾ ਖਾਂਦੇ ਨਹੀਂ ਦੇਖਣਾ ਵੀ ਕਿੰਨੇ ਖਾ, ਦਸ ਖਾ ਗਿਆ, ਬਾਰਾਂ ਖਾ ਗਿਆ, ਨਾ। ਪਕਾਉਣ ਵਾਲੀ ਥੱਕ ਜਾਂਦੀ ਹੈ, ਖਾਣ ਖਾਣ ਨੂੰ ਨਹੀਂ ਥੱਕਣਾ। ਜੇ ਕਹੀਦੀ ਵੀ ਨਾਮ ਜਪ ਲਓ, ਟਾਈਮ ਨਹੀਂ ਹੈ ਜੀ। ਇਹ ਸੁਭਾਅ ਬਣਾਉਣਾ ਪਏਗਾ ਸਾਧ ਸੰਗਤ। ਜਦ ਤੱਕ ਆਪਾਂ ਸੁਭਾਅ ਨਹੀਂ ਬਣਾਉਂਦੇ, ਤਾਈਓ ਮਹਾਰਾਜ ਨੇ ਕਿਹਾ ਆਖਣ ਔਖਾ ਸਾਚਾ ਨਾਉ। ਬਾਕੀ ਕੰਮਾਂ ਵਾਸਤੇ ਬਾਅਦ ਟਾਈਮ ਕੱਢਦੇ ਹਾਂ ਆਪਾਂ। ਕਿੰਨੀ ਰੂਟੀਨ ਬਣਾਈ ਹੋਈ ਹੈ, ਆਹ ਕੰਮ ਕਰਨਾ, ਉਹ ਕੰਮ ਕਰਨਾ। ਨਾਮ ਜਪਣ ਦੀ ਕੋਈ ਰੂਟੀਨ ਨਹੀਂ, ਕੋਈ ਸਮਾਂ ਨਹੀਂ। ਕਿਉਂ? ਆਪਾਂ ਨੂੰ ਅਜੇ ਪਤਾ ਨਹੀਂ ਹੈ ਵੀ ਇਹਦਾ ਫਾਇਦਾ ਕਿੰਨਾ।
ਜਿਹੜੇ ਕੰਮਾਂ ਦੇ ਆਪਾਂ ਪਿੱਛੇ ਲੱਗੇ ਆ ਨਾ, ਦੁੱਕੀ ਦਾ ਨਹੀਂ ਫਾਇਦਾ ਉਹਦਾ। ਅਜੇ ਤੱਕ ਆਪਾਂ ਆਪਣਾ ਦਿਮਾਗ ਲਾ ਰਹੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪਾਂ ਕਹਿਣਾ ਨਹੀਂ ਮੰਨਿਆ। ਮਹਾਰਾਜ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਇਹ ਮਹਾਰਾਜ ਕਹਿ ਰਹੇ ਜਿਹੜੇ ਕੰਮ ਤੂੰ ਕਰ ਰਿਹਾ ਨਾ, ਉਹਨਾਂ ਦਾ ਸੰਸਾਰ ਵਿੱਚ ਹੀ ਫਾਇਦਾ, ਉੱਤੇ ਕੋਈ ਫਾਇਦਾ ਨਹੀਂ। ਇਹਦਾ ਸੰਸਾਰ ਵਿੱਚ ਹੀ ਫਾਇਦਾ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੋ ਆਪ ਜੀ ਇਹ ਸਤਸੰਗ ਕਰ ਰਹੇ ਹੋ, ਇਹਦਾ ਬਹੁਤ ਫਾਇਦਾ। ਇਹ ਪਤਾ ਨਹੀਂ ਮਹਾਰਾਜ ਨੇ ਕੀ ਦੇ ਦੇਣਾ। ਨਾਮ ਜਪ ਕੇ ਦੇਖੋ, ਨਾਮ ਜਪਣ ਵਾਲਾ ਦੇਖਿਆ ਕਦੇ ਭੁੱਖਾ ਮਰਦਾ? ਮੈਂ ਤਾਂ ਨਹੀਂ ਦੇਖਿਆ ਕਿਤੇ ਵੀ ਕੋਈ ਨਾਮ ਜਪਦਾ ਭੁੱਖਾ ਮਰਦਾ ਹੋਵੇ। ਜੇ ਕੋਈ ਸੰਤ ਬੈਠਿਆ ਨਾ ਰੋਹੀਆਂ 'ਚ ਜਾ ਕੇ, ਲੈ ਜਿੰਨੀ ਮਰਜ਼ੀ ਸੰਗਤ ਚਲੀ ਜਾਵੇ, ਉੱਥੇ ਵੀ ਪ੍ਰਸ਼ਾਦਾ ਮਹਾਰਾਜ ਪਹੁੰਚਾ ਦਿੰਦੇ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਲੰਗਰ।